ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰੇ ਦੋਸਤਾਂ ਦਾ?
ਹੈਂ?
ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ।
ਤੇ ਕਦੋਂ ਕਰਨਾ?
ਦੋਸਤੋ, ਅੱਜ ਆਪਾਂ ਸਵੇਰ ਤੋਂ ਵੇਖ ਰਹੇ ਹਾਂ ਇੱਕ ਬੱਚੇ ਦੀ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਹੈ।
ਤੇਰੇ ਕੁੱਟ ਪਵੇ? ਮਾਰ ਲਈਏ ਇੱਕ ਅੱਧਾ।
ਸਰਕਾਰੀ ਸਕੂਲ ਦਾ ਉਹ ਵਿਦਿਆਰਥੀ ਹੈ ਤੇ ਜਿਹੜਾ ਆਪਦੇ ਅਧਿਆਪਕ ਦੇ ਪੁੱਛਣ ਤੇ ਵੀ ਅੱਜ ਕੀ ਖਾ ਕੇ ਆਇਆ, ਤੇ ਕਹਿੰਦਾ ਵੀ ਅੱਜ ਆਟਾ ਵੀ ਹੈ ਨਹੀਂ ਸੀਗਾ ਘਰੇ।
ਹੈਂ? ਕੀ ਖਾਧਾ ਅੱਜ?
ਇਸ ਵੀਡੀਓ ਨੂੰ ਵੇਖ ਕੇ ਹਰੇਕ ਦੀਆਂ ਜਿਹੜੀਆਂ ਅੱਖਾਂ ਨਮ ਹੋ ਜਾਂਦੀਆਂ। ਤੇ ਦੋਸਤੋ, ਅੱਜ ਪਹੁੰਚੇ ਹਾਂ ਉਸ ਬੱਚੇ ਦੇ ਕੋਲ, ਸਾਡੇ ਗਵਾਂਢ ਪਿੰਡ ਦਾ ਹੀ ਸੈਦੇ ਕੇ ਨਾਲ ਪਿੰਡ ਹੈ ਉਹ ਬੱਚੇ ਦਾ, ਤੇ ਅੱਜ ਪਹੁੰਚੇ ਉਹਨਾਂ ਦੇ ਘਰੇ। ਆਜੋ ਤੁਹਾਨੂੰ ਬੱਚੇ ਦੇ ਰੂਬਰੂ ਕਰਾਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਠੀਕ ਹੈ।
ਅੱਜ ਸਵੇਰ ਤੋਂ ਜਿਹੜੀ ਆਪਣੇ ਬੱਚੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਇਸ ਬੱਚੇ ਦੀ ਹੈ?
ਹਾਂਜੀ ਹਾਂਜੀ,
ਠੀਕ ਹੈ। ਕੀ ਹਾਲ ਹੈ ਜਵਾਨ?
ਸਤਿ ਸ਼੍ਰੀ ਅਕਾਲ ਬਾਬੂ।
ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਕੀ ਨਾਂ ਤੇਰਾ?
ਠੀਕ ਹੈ ਬਾਈ।
ਹਾਂਜੀ ਸਿੰਘ।
ਠੀਕ ਹੈ ਬਾਈ। ਕੀ ਨਾਂ ਤੇਰਾ?
ਮੇਰਾ ਮਰਤਬਾ।
ਅੰਮ੍ਰਿਤਪਾਲ। ਤੇ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ, ਤੈਨੂੰ ਪਤਾ ਵੀਡੀਓ ਬਾਰੇ? ਤੇਰੀ ਵੀਡੀਓ ਬਹੁਤ ਵਾਇਰਲ ਹੋਈ ਹੈ।
ਹਾਂ, ਪਤਾ ਹੈ।
ਕਿੰਨੇ ਬਣਾਈ ਸੀਗੀ ਵੀਡੀਓ?
ਸਰ ਨੇ।
ਸਰ ਨੇ ਬਣਾਈ ਸੀਗੀ। ਤੂੰ ਤਾਂ ਅੱਜ ਕੱਲ੍ਹ ਸਟਾਰ ਬਣ ਗਿਆ ਸਵੇਰ ਦਾ, ਬਹੁਤ ਜ਼ਿਆਦੀਆਂ ਫੋਨ ਕਾਲਾਂ ਆ ਰਹੀਆਂ ਨੇ ਇਹਨਾਂ ਪਰਿਵਾਰ ਨੂੰ। ਤੇ ਕੀ ਨਾਂ ਵੀਰ ਜੀ ਤੁਹਾਡਾ?
ਤਜਿੰਦਰ ਸਿੰਘ।
ਠੀਕ ਹੈ, ਸਤਿ ਸ਼੍ਰੀ ਅਕਾਲ ਤੇਜਿੰਦਰ ਸਿੰਘ ਵੀਰੇ। ਭੈਣ ਜੀ, ਤੁਹਾਡਾ ਕੀ ਨਾਂ ਜੀ?
ਕੁਲਦੀਪ ਕੌਰ ਵੀਰੇ।
ਤੁਸੀਂ ਮਾਤਾ ਮਦਰ ਜਿੰਦੇ?
ਹਾਂਜੀ, ਨਹੀਂ, ਮੈਂ ਇਹ ਕਰਦੀ ਹੁੰਦੀ ਭਾਈ।
ਨਹੀਂ ਨਹੀਂ, ਇਹ ਘਰ ਦੇ ਮੇਰੇ।
ਹਾਂਜੀ, ਨਹੀਂ, ਇਹ ਅੰਮ੍ਰਿਤ ਦੇ ਮਦਰ ਦੇਣਾ ਤੁਸੀਂ?
ਹਾਂ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਇਹ ਤੇਜਿੰਦਰ ਵੀਰ ਹੈ, ਇਹਨਾਂ ਦਾ ਬੇਟਾ ਅੰਮ੍ਰਿਤ ਤੇ ਇਹ ਇਹਨਾਂ ਦੀ ਧਰਮ ਪਤਨੀ ਅੰਮ੍ਰਿਤ ਦੀ ਮਦਰ ਹੈ। ਤੇ ਕੀ ਕਹਿਣਾ ਚਾਹਣਾ ਆਪਦੀ ਵੀਡੀਓ ਤੇ?
ਏ ਈ ਹੈ।
ਦੱਸੋ।
ਠੀਕ ਹੈ।
ਨਹੀਂ, ਐਵੇਂ ਨਹੀਂ ਕਰਨਾ ਨਾਲ ਸਹੀ ਉਹ ਗੱਲ ਕਰ ਪੁੱਤ।
ਸਹੀ ਹੈ।
ਦੋਸਤੋ, ਆਪਾਂ ਅੱਜ ਸਵੇਰ ਤੋਂ ਇੱਕ ਸੋਸ਼ਲ ਮੀਡੀਆ ਤੇ ਜਿਵੇਂ ਅੱਗੇ ਦੱਸਿਆ ਵੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਇਸ ਬੱਚੇ ਦੀ, ਤੇ ਸਵੇਰ ਦੇ ਬਹੁਤ ਚੰਗੇ ਚੰਗੇ ਜਿਹੜੇ ਆ ਸਿੰਗਰਾਂ ਵੱਲੋਂ ਬਹੁਤ ਪੋਸਟਾਂ ਜਿਹੜੀਆਂ ਪੋਸਟ ਕੀਤੀਆਂ ਗਈਆਂ ਵੀ ਸਾਨੂੰ ਇਸ ਪਰਿਵਾਰ ਦਾ ਪਤਾ ਲੱਗੇ ਤਾਂ ਜੋ ਇਹਨਾਂ ਦੀ ਮਦਦ ਕਰ ਸਕੀਏ।
ਤੇ ਮੈਂ ਸਕੂਲੇ ਜਾਣਾ, ਵਧੀਆ ਪੜ੍ਹਦਾ।
ਅਸੀਂ ਵੀ ਸਵੇਰ ਤੋਂ ਜਿਹੜਾ ਲੱਗੇ ਹੋਏ ਸੀਗੇ, ਪਰ ਸਾਨੂੰ ਜਦੋਂ ਅੱਜ ਸ਼ਾਮ ਨੂੰ ਪਤਾ ਲੱਗਾ ਕਿ ਇਹ ਜਿਹੜਾ ਮੁੰਡਾ ਨੌਜਵਾਨ ਅਮਰਤ ਹੈ ਬੱਚਾ, ਇਹ ਸਾਡੇ ਨਾਲ ਦੇ ਪਿੰਡ ਹੀ ਸੈਦੇ ਕੇ ਨੌਲ ਦਾ ਹੈ। ਤੇ ਘਰੋਂ ਤੁਸੀਂ ਵੇਖ ਹੀ ਲਓ, ਇੱਕ ਮਜ਼ਦੂਰ ਪਰਿਵਾਰ ਹੈ, ਦਿਹਾੜੀ ਕਰਨ ਵਾਲਾ, ਤੇ ਜਿਹੜੀ ਗਰੀਬੀ ਹੈ ਉਹ ਤੁਹਾਨੂੰ ਪਤਾ ਹੈ ਵੀ ਬਹੁਤ ਮਾੜੀ ਹੈ, ਚੰਗੇ ਚੰਗਿਆਂ ਦੇ ਵੀ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਹੈ। ਤੇ ਕੀ ਕਾਰੋਬਾਰ ਕਰ ਰਹੇ ਤੇਜਿੰਦਰ ਵੀਰੇ ਤੁਸੀਂ?
ਇਹੋ ਹੀ ਦਿਹਾੜੀ ਦੱਪੇ ਕਰੀਦਾ ਬਸ।
ਅੱਛਾ ਜੀ, ਦਿਹਾੜੀ ਦੱਪੇ ਦਾ। ਕਿਵੇਂ ਚੱਲ ਰਿਹਾ ਤੁਹਾਡਾ ਗੁਜ਼ਾਰਾ?
ਗੁਜ਼ਾਰਾ ਬਸ ਜਿਵੇਂ ਕਦੇ ਕੰਮ ਜਿਵੇਂ ਚੱਲ ਗਿਆ ਉਦੋਂ ਤੇ ਅੱਗੇ ਪਿੱਛੇ ਤੁਹਾਨੂੰ ਪਤਾ ਹੀ ਕਿਵੇਂ ਸਿਸਟਮ।
ਤੇ ਅੱਜ ਜਿਹੜੀ ਬੱਚੇ ਨੇ ਜਿਹੜੀ ਵੀਡੀਓ ਵੇਖ ਕੇ ਹਰੇਕ ਦੀਆਂ ਅੱਖਾਂ 'ਚ ਪਾਣੀ ਆ ਗਿਆ ਵੀ ਜਦੋਂ ਇਹਨੇ ਇਹ ਲਫ਼ਜ਼ ਬੋਲੇ ਆਪਦੇ ਮੂੰਹ 'ਚੋਂ, ਤੇ ਵਾਕਈ ਜੀ ਆਪਣੇ ਆਟੇ ਦੀ ਕਮੀ ਸੀ ਜਾਂ ਕੁਝ ਵੀ ਘਰੇ ਖਾਣ ਪੀਣ ਦੀਆਂ ਚੀਜ਼ਾਂ ਦੀ ਕਮੀ ਜਿਹੜੀ ਆ ਜਾਂਦੀ ਹੈ।
ਹਾਂਜੀ ਹਾਂਜੀ, ਉਹ ਤੁਹਾਨੂੰ ਪਤਾ ਵੀ ਕਈ ਵਾਰ ਫਿਰ ਦਿਹਾੜੀ ਦੱਪੇ ਦਾ ਕੰਮ ਕਈ ਵਾਰ ਨਹੀਂ ਹੁੰਦਾ, ਪੈਸਾ ਧੇਲਾ ਕਈ ਵਾਰ ਫਿਰ ਸੌ ਇਸੇ ਕਰਕੇ ਤੁਹਾਨੂੰ ਪਤਾ।
ਠੀਕ ਹੈ ਜੀ। ਕਿਹੜੀ ਕਲਾਸ ਦੇ ਵਿੱਚ ਪੜ੍ਹ ਰਹੇ ਅਮਰ ਤੂੰ?
ਨਰਸਰੀ।
ਨਰਸਰੀ ਚ।
ਨਰਸਰੀ ਕਲਾਸ 'ਚ। ਕਿਹੜਾ ਸਕੂਲ ਹੈ ਤੇਰਾ?
ਪ੍ਰਾਇਮਰੀ ਸਰਕਾਰੀ।
ਸਰਕਾਰੀ ਸਕੂਲ।
ਸਰਕਾਰੀ ਸਕੂਲ।
ਸਰਕਾਰੀ ਸਕੂਲ। ਇੱਥੇ ਆ ਮੇਰੇ ਕੋਲ।
ਹਾਂ।
ਆ ਜਾ ਇੱਥੇ ਆ ਜਾ।
ਕੋਈ ਨਹੀਂ ਫੜ ਕੇ ਕੇ
ਦੋਸਤੋ, ਇਹ ਆ ਮੁੰਡਾ ਉਹ ਅੰਮ੍ਰਿਤ, ਬਹੁਤ ਹੀ ਭਲਾ ਮਾਨਸ ਤੇ ਬਹੁਤ ਹੀ ਸਾਊ ਬੱਚਾ ਹੈ। ਤੇ ਦੋਸਤੋ, ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਅੱਜ ਜਿਹੜਾ ਬੜੇ ਜਿਹੜੇ ਹੈਗੇ ਸੀਗੇ ਸੈਲੀਬ੍ਰਿਟੀ, ਇਹਨਾਂ ਦਾ ਨੰਬਰ ਕੰਟੈਕਟ, ਕੋਈ ਕਹਿ ਰਿਹਾ ਸੀ ਸਾਨੂੰ ਦੱਸੋ ਵੀ ਕਿਹੜੇ ਪਿੰਡ ਤੋਂ ਨੇ, ਕਿਹੜੇ ਜ਼ਿਲ੍ਹੇ ਤੋਂ ਨੇ। ਤੇ ਮੈਂ ਦੱਸਣਾ ਚਾਹਣਾ ਜੀ, ਇਹ ਜਿਹੜਾ ਵੀਰ ਦਾ ਪਰਿਵਾਰ ਏ, ਇਹ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦਾ ਜਿਹੜਾ ਪਿੰਡ ਹੈ ਜੀ ਸੈਦੇ ਕੇ ਨੌਲ, ਤੇ ਬਲਾਕ ਇਸ ਨੂੰ ਲੱਗਦਾ ਮਮਦੋਟ, ਉੱਥੋਂ ਦੇ ਰਹਿਣ ਵਾਲਾ ਜਿਹੜਾ ਮਜ਼ਦੂਰ ਪਰਿਵਾਰ ਏ। ਤੇ ਜਿਹੜੇ ਵੀ ਕਿਸੇ ਦਾਨੀ ਸੱਜਣ ਨੇ ਮਦਦ ਕਰਨੀ ਹੋਈ, ਇਹਨਾਂ ਦਾ ਕੰਟੈਕਟ ਨੰਬਰ ਜਿਹੜਾ ਤੁਹਾਨੂੰ ਦਿੱਤਾ ਜਾਵੇਗਾ, ਇਹਨਾਂ ਦਾ ਅਕਾਊਂਟ ਨੰਬਰ ਵੀ ਦਿੱਤਾ ਜਾਵੇਗਾ, ਜਿਹਦੇ ਉੱਤੇ ਤੁਸੀਂ ਜਿੰਨੀ ਵੀ ਚਾਹੋ
ਠੀਕ ਆ।
ਮੈਂਸ਼ਨ ਵੀ ਕਰ ਦੇਵਾਂਗੇ ਆਪਾਂ। ਤੇ ਤੁਸੀਂ ਇੱਕ ਵਾਰੀ ਆਪਦਾ ਅਕਾਊਂਟ ਨੰਬਰ, ਮੋਬਾਈਲ ਨੰਬਰ ਬੋਲ ਦਿਓ ਜੀ, ਕਿੰਨਾ ਮੋਬਾਈਲ ਨੰਬਰ ਤੁਹਾਡਾ?
ਇਕਿਆਸੀ ਨੌ ਅਠਵੰਜਾ ਚੁਤਾਲੀ ਜ਼ੀਰੋ ਅੱਸੀ।
ਇਕਿਆਸੀ ਨੌ ਅਠਵੰਜਾ ਚੁਤਾਲੀ ਜ਼ੀਰੋ ਅੱਸੀ ਤੁਹਾਡੇ ਨਾਂ ਤੇ ਹੀ ਤੇਜਿੰਦਰ ਸਿੰਘ ਦੇ ਨਾਂ ਤੇ।
ਹਾਂਜੀ, ਚੁਤਾਲੀ ਜ਼ੀਰੋ ਅੱਸੀ। ਹਾਂਜੀ, ਮੇਰੇ ਤੇਜਿੰਦਰ ਤੇ।
ਤੇ ਜਿਹੜਾ ਇਹ ਬੈਂਕ ਦਾ ਖਾਤਾ ਨੰਬਰ ਹੈ ਜੀ, ਇਹ ਹੈਗਾ ਕੁਲਦੀਪ ਕੌਰ ਦੇ ਨਾਂ ਤੇ। ਜਿਹੜਾ ਬੱਚਾ ਇਹਦੀ ਮਦਰ ਦੇ ਨਾਂ ਤੇ ਆ, ਕੁਲਦੀਪ ਕੌਰ ਦੇ ਨਾਂ ਤੇ। ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੱਥ ਜੋੜ ਕੇ, ਜਿੰਨੀ ਵੀ ਹੋ ਸਕੇ ਆਪਾਂ ਵੱਧ ਤੋਂ ਵੱਧ ਭਾਵੇਂ ਪੈਸੇ ਨਾਲ ਚਾਹੇ ਖਾਣ ਪੀਣ ਦੇ ਰਾਸ਼ਨ ਦੇ ਨਾਲ ਇਹ ਪਰਿਵਾਰ ਦੀ ਜਿਹੜੀ ਮਦਦ ਜ਼ਰੂਰ ਕੀਤੀ ਜਾਵੇ। ਤੇ ਆਪਣਾ ਪੰਜਾਬ ਇੱਕ ਇਹੋ ਜਿਹਾ ਜ਼ਿਲ੍ਹਾ ਜਿਹੜਾ ਇੰਨਾ ਕੁ ਦਇਆਵਾਨ ਲੰਗਰ ਲਾ ਛੱਡਦਾ ਸੰਗਤਾਂ ਦੇ ਲਈ, ਉਮੀਦ ਹੈ ਕਿ ਤੁਸੀਂ ਇਹਨਾਂ ਦੀ ਗਰੀਬ ਪਰਿਵਾਰ ਦੀ ਜਿਹੜੀ ਮਦਦ ਤੇ ਜ਼ਰੂਰ ਕਰੋਗੇ। ਬਾਕੀ ਅਸੀਂ ਵੀਰ ਦਾ ਜਿਹੜਾ ਐਡਰੈਸ ਤੇ ਫੋਨ ਨੰਬਰ ਜਿਹੜਾ ਉਹ ਮੈਂਸ਼ਨ ਕਰ ਦਿੱਤਾ ਜਾਵੇਗਾ, ਉਹਨਾਂ ਤੇ ਤੁਸੀਂ ਕਾਲ ਕਰਕੇ ਸਿੱਧਾ ਡਾਇਰੈਕਟ ਇਹ ਵੀਰ ਦੇ ਨਾਲ ਗੱਲ ਕਰ ਸਕਦੇ ਤੇ ਆਪਦਾ ਜਿਹੜਾ ਦਾਨ ਹੈ ਉਹ ਤੁਸੀਂ ਇਹਨਾਂ ਤੱਕ ਪਹੁੰਚਾ ਸਕਦੇ ਜੇ। ਤੇ ਹੋਰ ਕੋਈ ਗੱਲ ਤੁਸੀਂ ਕਹਿਣੀ ਹੋਵੇ ਜੀ? ਕਿੰਨੀਆਂ ਕੁ ਕਾਲਾਂ ਸਵੇਰ ਦੀਆਂ ਆ ਰਹੀਆਂ ਤੁਹਾਨੂੰ?
ਵੀਰੇ ਕੋਲਾਂ ਸਵੇਰ ਦੀਆਂ ਕੋਈ ਬਾਹਰੋਂ ਬਹੁਤ ਵੀਰ ਕਰੀ ਜਾਂਦੇ ਕੋਲਾਂ, ਕੋਈ ਇੱਥੋਂ ਕਰੀ ਜਾਂਦਾ, ਜਿੱਦਾਂ ਮਤਲਬ ਕੋਈ ਜਲੰਧਰ ਚੋਂ, ਕੋਈ ਬਠਿੰਡੇ ਤੋਂ, ਸਾਰੇ ਪੁੱਛਦੇ ਪਏ ਐਡਰੈਸ ਵਗੈਰਾ ਬੱਚੇ ਦਾ ਪੁੱਛਦੇ ਪਏ।
ਠੀਕ ਹੈ ਜੀ।
ਕੋਈ ਵੀਰ ਆਂਦੇ ਸਾਨੂੰ ਵੀਡੀਓ ਕਾਲ ਤੇ ਦਿਖਾਓ ਬੱਚੇ ਨੂੰ, ਕੋਈ ਗੱਲ ਕਰੀ ਜਾਂਦੇ ਵੀਡੀਓ ਕਾਲ ਤੇ ਇਹਦੇ ਨਾਲ, ਜਿੱਦਾਂ ਕੋਈ ਆਖਦਾ ਅਸੀਂ ਉਦਾਂ ਹੀ ਫੋਨ ਚੱਕ ਕੇ ਗੱਲ ਕਰਾ ਦਿੰਨੇ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੋਈ ਆਂਦੇ ਵੀ ਕਿਸੇ ਟਾਈਮ ਕਈ ਏਦਾਂ ਦੇ ਹੁੰਦੇ ਵੀ ਫਰਾਡ ਕਰਦੇ ਆ, ਤੇ ਅਸੀਂ ਵੀਰੇ ਏਦਾਂ ਦਾ ਕੋਈ ਨਹੀਂ, ਕਿਉਂਕਿ ਹਕੀਕਤ ਤੇ ਘਰ ਨੂੰ ਵੀ ਦੇਖ ਸਕਦੇ ਆ।
ਠੀਕ ਹੈ ਜੀ।
ਠੀਕ ਹੈ, ਹਾਂਜੀ ਵੀਰੇ, ਕਿਉਂਕਿ ਕਿਸੇ ਟਾਈਮ ਨਹੀਂ ਹੁੰਦਾ ਦਿਹਾੜੀ ਤੋਂ, ਕਿਸੇ ਟਾਈਮ ਪੈਸੇ ਮਿਲਦੇ, ਕਿਸੇ ਟਾਈਮ ਨਹੀਂ ਮਿਲਦੇ, ਕਿਉਂਕਿ ਸਰਦੀ ਆ ਗਈ ਹੁਣ, ਕਿਸੇ ਟਾਈਮ ਕੰਮ ਬਿਲਕੁਲ ਬੰਦ ਹੋ ਜਾਂਦਾ।
ਨਹੀਂ ਨਹੀਂ ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਬਿਲਕੁਲ।
ਬੱਚੇ ਨੇ ਤਾਂ ਲੈ ਹੀ ਲੈਣਾ, ਉਹਨੇ ਤਾਂ ਕਹਿਣਾ ਵੀ ਸਾਨੂੰ ਖਾਣ ਲਈ ਦੇ ਦਿਓ, ਬੱਚੇ ਨੂੰ ਕੀ ਪਤਾ ਘਰੇ ਹੈਗਾ ਜਾਂ ਨਹੀਂ ਹੈਗਾ।
ਹਾਂਜੀ ਹਾਂਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ, ਕਿਉਂਕਿ ਦਾਦੂ ਇਹਦੇ ਸੀਰ ਕਰਦੇ ਆ, ਕਿੰਨੇ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ, ਇਹਦੇ ਪਾਪਾ ਵੀ ਦਿਹਾੜੀ ਜਾਂਦੇ। ਪਿਛਲੀ ਗਰਮੀ ਆ ਹੁੰਦੀ ਗਰਮੀ 'ਚ ਇਹਨਾਂ ਦੀਆਂ ਅੱਖਾਂ ਬਹੁਤ ਖਰਾਬ ਰਹੀਆਂ ਸਪਰੇਅ ਨਾਲ, ਵੀ ਕੋਈ ਕੰਮ ਨਹੀਂ ਕਰ ਸਕਦੇ, ਸਾਰੀ ਗਰਮੀ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ।
ਹੂੰ। ਠੀਕ ਹੈ ਜੀ। ਹਾਂਜੀ ਵੀਰੋ, ਜਿਵੇਂ ਉਹ ਭੈਣ ਜੀ ਦੱਸ ਰਹੇ ਨੇ ਵੀ ਇਹ ਵੀਰ ਦੀਆਂ ਜਿਹੜੀਆਂ ਪਿਛਲੇ ਝੋਨੇ ਦੇ ਸੀਜ਼ਨ ਦੇ ਵਿੱਚ ਸਪਰੇਅ, ਜਦੋਂ ਸਪਰੇਆਂ ਦਾ ਸੀਜ਼ਨ ਸੀ, ਵੀਰ ਮਿਹਨਤੀ ਸਪਰੇਅ ਕਰਦਾ ਕਰਦਾ ਸੀ, ਅੱਖਾਂ ਦੀ ਇਹਨੂੰ ਕੀ ਇਨਫੈਕਸ਼ਨ ਹੋ ਗਈ, ਜਿਹਦੇ ਕਰਕੇ ਜਿਹੜਾ ਸਪਰੇਆਂ ਦਾ ਕੰਮ ਜਿਹੜਾ ਸੀਜ਼ਨ ਵੀ ਵੀਰ ਦਾ ਚੰਗੀ ਤਰ੍ਹਾਂ ਨਹੀਂ ਲੱਗਿਆ।
ਹਮ।
ਤੇ ਹੁਣ ਭੈਣ ਜੀ ਦੱਸ ਰਿਹਾ ਵੀ ਦਿਹਾੜੀ ਦੱਪੇ ਤੇ ਜਿਹੜਾ ਸਾਡਾ ਘਰ ਦਾ ਜਿਹੜਾ ਗੁਜ਼ਾਰਾ ਉਹ ਚੱਲ ਰਿਹਾ ਹੈ। ਤੇ ਤੁਸੀਂ ਇੱਕ ਵਾਰੀ ਵੀਰ ਜੀ ਆਪਦਾ ਐਡਰੈਸ ਪੂਰਾ ਆਪਦੇ ਮੂੰਹੋਂ ਆਪ ਦੱਸ ਦਿਓ।
ਪਿੰਡ ਦਾ ਕਿਹੜਾ ਪਿੰਡ ਜੀ ਆਪਣਾ?
ਸੈਦੇ ਘਨੌਲ।
ਪਿੰਡ ਸੈਦੇ ਘਨੌਲ ਜੀ,
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ, ਮਮਦੋਟ ਨਾਲ ਲੱਗ।
ਬਲਾਕ ਮਮਦੋਟ ਜੀ।
ਹਾਂ ਹਾਂਜੀ, ਬਲਾਕ।
ਤੇ ਭੈਣ ਜੀ, ਇੱਕ ਵਾਰੀ ਮੋਬਾਈਲ ਨੰਬਰ ਤੁਸੀਂ ਵੀ ਰਿਪੀਟ ਕਰ ਦਿਓ।
ਇਕਿਆਸੀ ਨੌ ਸੌ ਅਠਵੰਜਾ ਚੁਤਾਲੀ ਜ਼ੀਰੋ ਅੱਸੀ।
ਠੀਕ ਹੈ ਜੀ। ਇਹ ਬਹੁਤ ਪਿਆਰਾ ਬੱਚਾ ਹੈ। ਤੇਰੀ ਵੀਡੀਓ ਨੇ ਸਵੇਰ ਦਾ ਜਿਹੜਾ ਨਾ ਸਾਰੇ ਪੰਜਾਬ ਦੀਆਂ ਅੱਖਾਂ ਜਿਹੜੀਆਂ ਉਹ ਨਮ ਕਰ ਦਿੱਤੀਆਂ। ਵੈਸੇ ਹੀ ਬਹੁਤ ਸਿਆਣਾ ਤੇ ਆਗਿਆਕਾਰੀ ਬੱਚਾ। ਸਾਰੇ ਸਾਡੀ ਸਾਰੀ ਟੀਮ, ਜਿੰਨੇ ਸਾਡੇ ਪਿੰਡ ਦੇ ਆਏ ਨੇ ਮੋਹਤਬਾਰ ਸੱਜਣ ਭੈਣ ਭਰਾ, ਸਾਰਿਆਂ ਨੂੰ ਬਹੁਤ ਖੁਸ਼ ਹੋ ਕੇ ਮਿਲਿਆ ਹੈ। ਤੇ ਆਸ ਕਰਦਾ ਵੀ ਇਹ ਪਰਿਵਾਰ ਦੀ ਜਿਹੜੀ ਇਹ ਮਦਦ ਜ਼ਰੂਰ ਕੀਤੀ ਜਾਵੇ ਤੇ ਅਸੀਂ ਵੀ ਜਿੰਨੇ ਜੋਗੇ ਹੋਏ ਆਪਦੇ ਬੇਟੂ ਕਦੀਮ ਪਿੰਡ ਦੀ ਪੰਚਾਇਤ ਦੇ ਵੱਲੋਂ ਇਹ ਵੀਰ ਜੀ ਹੋਰਾਂ ਦੀ ਜਿੰਨੀ ਮਦਦ ਕੀਤੀ ਗਈ ਅਸੀਂ ਜ਼ਰੂਰ ਕਰਾਂਗੇ। ਤੇ ਸਾਰੇ ਦ- ਜਿੰਨੇ ਵੀ ਦਾਨੀ ਸੱਜਣ ਨੇ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੱਧ ਚੜ੍ਹ ਕੇ ਆਪਾਂ ਇਸ ਪਰਿਵਾਰ ਦੀ ਮਦਦ ਕਰੀਏ ਤਾਂ ਕਿ ਇਹ ਜਿਹੜੀ ਗੁਰਬਤ ਦੇ ਵਿੱਚੋਂ ਨਿਕਲ ਸਕਣ ਤੇ ਇਹਨਾਂ ਦਾ ਜਿਹੜਾ ਸਾਰਾ ਸਿਆਲ ਜਿਹੜਾ ਆਪਦਾ ਗੁਜ਼ਾਰਾ ਹੈ ਚੱਲ ਸਕੇ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।